ਇਸ ਵੇਲੇ ਵੱਡੀ ਖਬਰ ਦਸਤਕ ਦੇ ਰਹੀ ਹੈ, ਭਾਜਪਾ ਕੌਂਸਲਰਾਂ ਸਣੇ ਪੱਚੀ ਲੋਕਾਂ ਦੇ ਖਿਲਾਫ ਐਫ ਆਈ ਆਰ ਦਰਜ ਕੀਤੀ ਗਈ ਹੈ। ਕਿਸ ਨੂੰ ਲੈ ਕੇ? ਕਿ ਉਹਨਾਂ ਨੇ ਹੰਗਾਮਾ ਕੀਤਾ aam aadmi party ਦੀ ਕੌਂਸਲਰ, ਜਿਹੜੇ ਕਿ ਬਾਅਦ ਵਿੱਚ ਮੇਅਰ ਚੁਣੇ ਗਏ ਲੁਧਿਆਣਾ ਦੇ, ਉਸ ਦੇ ਖਿਲਾਫ ਹੰਗਾਮਾ ਕੀਤਾ ਔਰ ਉਹਨਾਂ ਦੇ ਕੰਮ ਵਿੱਚ ਵਿਘਨ ਪਾਉਣ ਦੀ ਕੋਸ਼ਿਸ਼ ਕੀਤੀ ਹੈ ਦਫ਼ਤਰ ਦੇ ਅੰਦਰ। ਉਹਨਾਂ ਦੀ ਸ਼ਿਕਾਇਤ ਦੇ ਆਧਾਰ ਦੇ ਉੱਤੇ ਹੀ ਲੁਧਿਆਣਾ ਪੁਲਿਸ ਨੇ ਪਰਚਾ ਦਰਜ ਕਰ ਦਿੱਤਾ ਹੈ ਔਰ ਸੰਬੰਧਿਤ ਐਸਐਚਓ ਨੇ ਤਾਂ ਇਹ ਵੀ ਦਾਅਵਾ ਕੀਤਾ ਜਾਣਕਾਰੀ ਦਿੰਦਿਆਂ ਹੋਇਆਂ ਕਿ ਜਲਦੀ ਹੀ ਗ੍ਰਿਫਤਾਰੀਆਂ ਵੀ ਹੋਣਗੀਆਂ। ਹੁਣ ਇਸ ਮਾਮਲੇ ਨੂੰ ਲੈ ਕੇ ਭਾਜਪਾ ਦੀ ਲੀਡਰਸ਼ਿਪ, ਕਾਰਜਕਾਰੀ ਪ੍ਰਧਾਨ ਅਸ਼ਵਨੀ ਸ਼ਰਮਾ ਸਣੇ ਉੱਥੋਂ ਦੀ ਮੌਜੂਦਾ ਲੀਡਰਸ਼ਿਪ ਆ ਜਿਹੜੀ ਭਾਜਪਾ ਦੀ, ਉਹ ਹੰਗਾਮੇ ਦੇ ਬਾਅਦ ਪਰਚਾ ਦਰਜ ਹੋਣ ਤੋਂ ਬਾਅਦ ਰੋਸ ਦੇ ਵਿੱਚ ਧਰਨੇ ਤੇ ਬੈਠ ਗਏ ਨੇ ਤੇ ਮੇਅਰ ਦੇ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ ਗਈ ਹੈ। aam aadmi party ਤੇ ਭਾਜਪਾ ਦੇ ਵਿਚਕਾਰ ਅੱਜਕੱਲ ਪੰਜਾਬ ਦੇ ਵਿੱਚ ਕਾਫੀ ਇੱਕ ਦੂਜੇ ਦੇ ਖਿਲਾਫ ਤਲਖ ਗਤੀਵਿਧੀਆਂ ਚੱਲ ਰਹੀਆਂ ਨੇ। ਬੀਤੇ ਦਿਨ ਨਵੇਂ ਬਣੇ ਭਾਜਪਾਈ ਆਗੂ ਰਣਜੀਤ ਸਿੰਘ ਗਿੱਲ ਦੇ ਉੱਤੇ, ਉਸ ਦੇ ਟਿਕਾਣਿਆਂ ਤੇ ਉਸ ਦੇ ਘਰ ਦੇ ਉੱਤੇ ਵਿਜੀਲੈਂਸ ਦੀ ਟੀਮ ਛਾਪਾ ਅਚਾਨਕ ਮਾਰਦੀ ਹੈ ਔਰ ਇਸ ਦੇ ਵਿੱਚ aam aadmi party ਦੇ ਲੀਡਰਾਂ ਨੇ ਦਾਅਵਾ ਕੀਤਾ ਕਿ ਉਹਨਾਂ ਦੇ ਬਿਕਰਮ ਮਜੀਠੀਆ ਕੇਸ ਦੇ ਨਾਲ ਤੰਦਾਂ ਜੁੜਦੀਆਂ ਨੇ, ਉਹਨਾਂ ਦਾ ਕਰੋੜਾਂ ਦਾ ਲੈਣ ਦੇਣ ਹੈ, ਜਿਸ ਨੂੰ ਲੈ ਕੇ ਸਪਸ਼ਟੀਕਰਨ ਭਾਵੇਂ ਰਣਜੀਤ ਸਿੰਘ ਗਿੱਲ ਦੇ ਚੁੱਕੇ ਨੇ ਕਿ ਭਾਜਪਾ ਵਿੱਚ ਜਾਣ ਤੋਂ ਨਾਰਾਜ਼ ਹੋ ਗਈ ਹੈ aam aadmi party, ਕਿ ਮੈਂ ਭਾਜਪਾ ਵਿੱਚ ਗਿਆ ਤੇ ਗਿਆ ਕਿਉਂ। ਔਰ ਸਿਆਸੀ ਗਲਿਆਰਿਆਂ 'ਚ ਵੀ ਚਰਚਾ ਹੋ ਰਹੀ ਹੈ ਕਿ ਕੀ ਰਣਜੀਤ ਸਿੰਘ ਗਿੱਲ ਜੇਕਰ aam aadmi party 'ਚ ਸ਼ਾਮਲ ਹੋ ਜਾਂਦੇ ਤਾਂ ਕੀ ਸਭ ਕੁਝ ਠੀਕ ਹੁੰਦਾ। ਇੱਕ ਪਾਸੇ ਉਹ ਗਤੀਵਿਧੀ ਸੀ, ਦੂਜੇ ਪਾਸੇ ਲੁਧਿਆਣੇ ਤੋਂ ਵੱਡੀ ਖਬਰ ਹੈ ਕਿ ਪੱਚੀ ਜਣਿਆਂ ਦੇ ਖਿਲਾਫ, ਜਿਸ ਵਿੱਚ ਭਾਜਪਾ ਦੇ ਕੌਂਸਲਰ ਵੀ ਸ਼ਾਮਲ ਨੇ, ਉਹਨਾਂ ਤੇ ਦੋਸ਼ ਲੱਗੇ ਨੇ ਕਿ ਉਹਨਾਂ ਨੇ ਲੁਧਿਆਣਾ ਦੇ ਜਿਹੜੇ ਮੇਅਰ ਨੇ aam aadmi party ਦੇ ਜਿਹੜੇ ਕੌਂਸਲਰ ਚੁਣੇ ਗਏ ਇੰਦਰਜੀਤ ਕੌਰ, ਉਹਨਾਂ ਦੇ ਕੰਮ ਵਿੱਚ ਰੁਕਾਵਟ ਪਾਈ ਹੈ ਔਰ ਉਹਨਾਂ ਦੇ ਨਾਲ ਬਦਤਮੀਜ਼ੀ ਕੀਤੀ ਹੈ। ਇਹ ਦੋਸ਼ ਲੱਗੇ ਨੇ, ਜਿਨ੍ਹਾਂ ਦੋਸ਼ਾਂ ਨੂੰ ਬੇਬੁਨਿਆਦ ਦੱਸਿਆ ਔਰ ਇਹ ਵੀ ਕਿਹਾ ਭਾਜਪਾ ਦੇ ਲੀਡਰਾਂ ਨੇ ਕਿ aam aadmi party ਨੂੰ ਸੱਤਾ ਦਾ ਨਸ਼ਾ ਚੜ੍ਹ ਗਿਆ ਤੇ ਸੱਤਾ ਦਾ ਨਸ਼ਾ ਸਿਰ ਚੜ੍ਹ ਕੇ ਬੋਲ ਰਿਹਾ ਹੈ, ਜਿਸ ਕਰਕੇ ਝੂਠੇ ਪਰਚੇ ਦਰਜ ਕੀਤੇ ਜਾ ਰਹੇ ਨੇ, ਆਵਾਜ਼ ਦਬਾਈ ਜਾ ਰਹੀ ਹੈ। ਇਸ ਨੂੰ ਲੈ ਕੇ ਹੁਣ ਮੇਅਰ ਦੇ ਦਫ਼ਤਰ ਦੇ ਵਿੱਚ ਡਿਊਟੀ ਵਿੱਚ ਤੈਨਾਤ ਸੁਦਾਗਰ ਸਿੰਘ ਨੇ ਪੁਲਿਸ ਨੂੰ ਸ਼ਿਕਾਇਤ ਵਿੱਚ ਲਿਖਵਾਇਆ ਕਿ ਮੇਅਰ ਇੰਦਰਜੀਤ ਕੌਰ ਦੇ ਦਫ਼ਤਰ ਦੇ ਵਿੱਚ ਜ਼ੋਨ ਡੀ ਦੇ ਵਿੱਚ ਉਹ ਡਿਊਟੀ ਦੇ ਉੱਤੇ ਤੈਨਾਤ ਸੀ। ਉਦੋਂ ਹੀ ਭਾਜਪਾ ਦੇ ਜਿਹੜੇ ਕੌਂਸਲਰ ਨੇ ਉਹ ਮੈਡਮ ਤੋਂ ਮੁਲਾਕਾਤ ਕਰਨ ਦੇ ਲਈ ਸਮਾਂ ਲੈਂਦੇ ਨੇ। ਸ਼ਿਕਾਇਤਕਰਤਾ ਦੇ ਅਨੁਸਾਰ ਇਹ ਵੀ ਕਿਹਾ ਗਿਆ ਕਿ ਇਸ ਦੌਰਾਨ ਕੁਲਵੰਤ ਸਿੰਘ, ਵਿਸ਼ਾਲ ਗੁਲਾਟੀ, ਜਤਿੰਦਰ ਗੋਰਿਆਨ, ਮੁਕੇਸ਼ ਖੱਤਰੀ ਤੇ ਵੀਹ ਜਣੇ ਹੋਰ ਕੁਝ ਅਣਪਛਾਤੇ ਸੀ। ਉਹਨਾਂ ਨੇ ਮੈਡਮ ਮੇਅਰ ਦੇ ਕਮਰੇ ਵਿੱਚ ਜਾ ਕੇ, ਦਫ਼ਤਰ ਵਿੱਚ ਜਾ ਕੇ ਹੰਗਾਮਾ ਕਰਨਾ ਸ਼ੁਰੂ ਕਰ ਦਿੱਤਾ। ਜਦੋਂ ਮੈਡਮ ਪਬਲਿਕ ਮੀਟਿੰਗ ਦੇ ਵਿੱਚ ਜਾਣ ਲੱਗੇ ਤਾਂ ਉਹਨਾਂ ਨੂੰ ਗਲਤ ਤਰੀਕੇ ਦੇ ਨਾਲ ਰੋਕਣ ਦੀ ਕੋਸ਼ਿਸ਼ ਤਾਂ ਕੀਤੀ ਗਈ ਔਰ ਮੈਡਮ ਨੂੰ ਡਿਊਟੀ ਦੇ ਵਿੱਚ, ਉਹਨਾਂ ਦੀ ਡਿਊਟੀ ਵਿੱਚ ਵਿਘਨ ਪਾਇਆ ਗਿਆ। ਔਰ ਇਸ ਮਾਮਲੇ ਦੇ ਵਿੱਚ ਭਾਜਪਾ ਦੇ ਭਾਜਪਾ ਵੱਲੋਂ ਬਿਆਨ ਕੀ ਆਏ ਨੇ? ਭਾਜਪਾ ਦੀ ਲੀਡਰਸ਼ਿਪ ਨੇ ਕਿਹਾ ਕਿ ਅਸੀਂ ਕਿਸੇ ਵੀ ਪਰਚਿਆਂ ਤੋਂ ਡਰਦੇ ਨਹੀਂ। ਇਸ ਸੰਬੰਧੀ ਭਾਜਪਾ ਦੇ ਜ਼ਿਲ੍ਹਾ ਪ੍ਰਧਾਨ ਰਜਨੀਸ਼ ਧੀਮਾਨ ਨੇ ਕਿਹਾ ਕਿ ਇਸ ਤਰ੍ਹਾਂ ਜਨਤਾ ਦੀ ਆਵਾਜ਼ ਨੂੰ ਦਬਾਇਆ ਨਹੀਂ ਜਾ ਸਕਦਾ।
ਇਹ ਧਰਨਾ ਇਸੇ ਤਰ੍ਹਾਂ ਚੱਲਦਾ ਰਹੇਗਾ ਜਦੋਂ ਤੱਕ ਮੇਅਰ ਮਾਫੀ ਨਹੀਂ ਮੰਗਦੇ। ਉਲਟਾ ਮੇਅਰ ਨੂੰ ਹੀ ਮਾਫੀ ਮੰਗਣ ਦੇ ਲਈ ਭਾਜਪਾ ਦੇ ਲੀਡਰਾਂ ਨੇ ਮੰਗ ਕਰ ਦਿੱਤੀ ਹੈ। ਹਾਲਾਂਕਿ ਇੱਕ ਉੱਥੋਂ ਦੇ ਦਫ਼ਤਰ ਦੇ ਕਰਮਚਾਰੀ ਦੀ ਸ਼ਿਕਾਇਤ ਦੇ ਆਧਾਰ ਤੇ ਮੇਅਰ ਨੇ ਪਰਚਾ ਦਰਜ ਕਰਵਾ ਦਿੱਤਾ ਹੈ। ਇੱਕ ਅਗਸਤ ਨੂੰ ਇਹ ਹੰਗਾਮਾ ਹੋਇਆ ਸੀ। ਨਗਰ ਨਿਗਮ ਜ਼ੋਨ ਡੀ ਦੇ ਵਿੱਚ ਭਾਜਪਾ ਦੇ ਅਠਾਰਾਂ ਜਿਹੜੇ ਕੌਂਸਲਰ ਨੇ ਉਹ ਮੇਅਰ ਇੰਦਰਜੀਤ ਕੌਰ ਨੂੰ ਮਿਲ ਕੇ ਆਪਣੀਆਂ ਸਮੱਸਿਆਵਾਂ ਦੱਸਣ ਦੇ ਲਈ ਪਹੁੰਚੇ ਸਨ। ਉਹਨਾਂ ਦਾ ਦਾਅਵਾ ਹੈ ਕਿ ਇਸੇ ਦੇ ਦੌਰਾਨ ਉਹਨਾਂ ਦੀ ਮੇਅਰ ਦੇ ਨਾਲ ਬਹਿਸ ਹੋ ਜਾਂਦੀ ਹੈ। ਮਾਮਲਾ ਇੰਨਾ ਜ਼ਿਆਦਾ ਵੱਧ ਗਿਆ ਕਿ ਮੇਅਰ ਦੇ ਦਫ਼ਤਰ ਦੇ ਬਾਹਰ ਮੌਜੂਦ ਸਿਕਿਉਰਿਟੀ ਨੇ ਸਿਕਿਉਰਿਟੀ ਨੇ ਉਹਨਾਂ ਕੌਂਸਲਰਾਂ ਨੂੰ ਬਾਹਰ ਜਾਣ ਦੇ ਲਈ ਵੀ ਆਖਿਆ, ਪਰ ਗੁੱਸੇ ਵਿੱਚ ਆਏ ਭਾਜਪਾ ਦੇ ਕੌਂਸਲਰਾਂ ਨੇ ਮੇਅਰ ਦੇ ਦਫ਼ਤਰ ਅੰਦਰ ਵੜ ਕੇ ਨਾਅਰੇਬਾਜ਼ੀ ਕੀਤੀ aam aadmi party ਦੇ ਖਿਲਾਫ, ਮੇਅਰ ਦੇ ਖਿਲਾਫ, ਜਿਸ ਕਰਕੇ ਉਹਨਾਂ ਨੇ ਦੋਸ਼ ਵੀ ਲਾਇਆ ਗਿਆ ਕਿ ਉਹਨਾਂ ਨੇ ਵਾਰਡਾਂ ਦੇ ਵਿੱਚ ਕੋਈ ਵੀ ਵਿਕਾਸ ਕਾਰਜ ਨਹੀਂ ਕੀਤਾ ਜਾ ਰਿਹਾ। ਲਗਾਤਾਰ ਇਸ ਤਰ੍ਹਾਂ ਦੀਆਂ ਗੱਲਾਂ ਕੀਤੀਆਂ ਗਈਆਂ ਔਰ ਕਿਹਾ ਗਿਆ ਕਿ ਧੱਕੇਸ਼ਾਹੀ ਜਿਹੜੇ ਅਧਿਕਾਰੀ ਦੇ ਕਰਨ ਦੇ ਉੱਤੇ ਉਤਰ ਆਏ ਨੇ। ਅੱਜ ਮੇਅਰ ਨੂੰ ਉਹ ਉਸ ਵਕਤ ਕਹਿੰਦੇ ਕਿ ਅਸੀਂ ਮਿਲਣ ਆਏ ਸੀ, ਪਰ ਉੱਥੇ ਸਾਡੀ ਗੱਲ ਨਹੀਂ ਸੁਣੀ ਗਈ, ਜਿਸ ਕਰਕੇ ਉਹ ਹੰਗਾਮਾ ਕਰਨ ਲੱਗੇ, ਨਾਅਰੇਬਾਜ਼ੀ ਕਰਨ ਲੱਗੇ। ਜਿਸ ਤੋਂ ਬਾਅਦ ਮੇਅਰ ਨੇ ਕਿਹਾ ਕਿ ਪਾਰਸ਼ਦ ਜਿਹੜੇ ਕੌਂਸਲਰ ਸੀ ਉਹਨਾਂ ਨੂੰ ਦਫ਼ਤਰ ਤੋਂ ਬਾਹਰ ਨਹੀਂ ਕੱਢਿਆ ਗਿਆ। ਮੇਅਰ ਇੰਦਰਜੀਤ ਕੌਰ ਨੇ ਇਸ ਮਾਮਲੇ ਵਿੱਚ ਸਪਸ਼ਟੀਕਰਨ ਦਿੱਤਾ ਹੈ ਕਿ ਭਾਜਪਾ ਦੇ ਕੌਂਸਲਰ ਸਮੱਸਿਆਵਾਂ ਦੱਸਣ ਦੀ ਦਾ ਕਹਿ ਕੇ ਦਫ਼ਤਰ ਦੇ ਵਿੱਚ ਆਏ ਸੀ, ਪਰ ਉਹਨਾਂ ਵਿੱਚੋਂ ਕੁਝ ਕੌਂਸਲਰ ਉੱਚੀ ਆਵਾਜ਼ ਦੇ ਵਿੱਚ ਬਹਿਸ ਕਰਨ ਲੱਗ ਗਏ। ਇਹ ਆਵਾਜ਼ ਸੁਣ ਕੇ ਸਿਕਿਉਰਿਟੀ ਗਾਰਡ ਅੰਦਰ ਆ ਗਏ, ਜਿਨ੍ਹਾਂ ਨੇ ਮਾਮਲਾ ਸੰਭਾਲਿਆ ਔਰ ਇਸ ਮਸਲੇ ਦੇ ਵਿੱਚ ਰੌਲਾ ਪਾਉਣਾ ਸ਼ੁਰੂ ਕਰ ਦਿੱਤਾ। ਬਾਅਦ ਵਿੱਚ ਹੰਗਾਮਾ ਹੋ ਜਾਂਦਾ। ਹੁਣ ਦੋਵੇਂ ਪੱਖਾਂ ਦੀਆਂ ਦਲੀਲਾਂ ਆ ਗਈਆਂ ਨੇ। ਮੇਅਰ ਦਾ ਕਹਿਣਾ ਹੈ ਕਿ ਸਮੱਸਿਆਵਾਂ ਲੈ ਕੇ ਜ਼ਰੂਰ ਆਏ ਸੀ, ਪਰ ਅੰਦਰ ਉਹਨਾਂ ਨੇ ਉੱਚੀ ਆਵਾਜ਼ 'ਚ ਗੱਲ ਕਰਨੀ ਸ਼ੁਰੂ ਕੀਤੀ ਔਰ ਭਾਜਪਾ ਦੀ ਲੀਡਰਸ਼ਿਪ ਕਹਿ ਰਹੀ ਹੈ ਕਿ ਇਸ ਤਰ੍ਹਾਂ ਆਵਾਜ਼ ਨੂੰ ਨਹੀਂ ਦਬਾਇਆ ਜਾ ਸਕਦਾ। ਜੇਕਰ ਕੰਮ ਨਹੀਂ ਹੋਣਗੇ, ਵਿਕਾਸ ਨਹੀਂ ਹੋਏਗਾ ਤਾਂ ਉਹ ਕਿਸ ਕੋਲ ਜਾਣ? ਔਰ ਕੌਂਸਲਰ ਜਿਹੜੇ ਮੇਅਰ ਨੇ ਉਹ ਵੀ ਕੌਂਸਲਰਾਂ ਦੇ ਵਿੱਚੋਂ ਚੁਣ ਕੇ ਗਏ ਨੇ, ਉਹ ਆਪਣੇ ਆਪ ਨੂੰ ਵੱਡਾ ਨਾ ਸਮਝਣ। ਇਸ ਤਰ੍ਹਾਂ ਦੀਆਂ ਗੱਲਾਂ ਲੀਡਰਾਂ ਨੇ ਆਖੀਆਂ ਨੇ। ਔਰ ਇਸ ਮਾਮਲੇ ਦੇ ਵਿੱਚ ਭਾਜਪਾ ਨੇ ਜਿਹੜਾ ਧਰਨਾ ਲਾਉਣਾ ਸ਼ੁਰੂ ਕੀਤਾ, ਸ਼੍ਰੋਮਣੀ ਅਕਾਲੀ ਦਲ ਤੇ ਕਾਂਗਰਸ ਦਾ ਵੀ ਉਹਨਾਂ ਨੂੰ ਸਮਰਥਨ ਮਿਲਿਆ। ਡੀ ਜ਼ੋਨ ਦੇ ਵਿੱਚ ਭਾਜਪਾ ਦੇ ਜਿਹੜੇ ਨੇਤਾ ਨੇ ਮੇਅਰ ਦੇ ਖਿਲਾਫ ਧਰਨਾ ਦੇ ਰਹੇ ਨੇ ਔਰ ਇਸ ਧਰਨੇ ਦੇ ਵਿੱਚ ਸ਼ਾਮਲ ਹੋ ਕੇ ਕਾਂਗਰਸ ਤੇ ਸ਼੍ਰੋਮਣੀ ਅਕਾਲੀ ਦਲ ਦੇ ਕੌਂਸਲਰਾਂ ਨੇ ਵੀ ਸਮਰਥਨ ਦਿੱਤਾ ਹੈ ਔਰ ਕਿਹਾ ਕਿ ਧੱਕੇਸ਼ਾਹੀ ਕਰ ਰਹੇ ਨੇ ਮੇਅਰ। ਇਸੇ ਕਰਕੇ ਉਹਨਾਂ ਨੇ ਕਿਹਾ ਕਿ ਅਸੀਂ ਚੁੱਪ ਕਰਕੇ ਨਹੀਂ ਬੈਠਾਂਗੇ ਔਰ ਇਹ ਅੰਦੋਲਨ ਰੁਕਣ ਵਾਲਾ ਨਹੀਂ। ਧਰਨੇ ਉੱਤੇ ਬੈਠੇ ਭਾਜਪਾ ਦੇ ਸਾਬਕਾ ਕੌਂਸਲਰ ਰਾਸ਼ੀ ਅਗਰਵਾਲ ਨੇ ਵੀ ਕਿਹਾ ਕਿ ਅੱਜ ਮੇਅਰ ਨੇ ਅਹੰਕਾਰ ਦੇ ਵਿੱਚ ਆ ਕੇ ਇਹ ਸਾਰਾ ਕੁਝ ਕੀਤਾ ਔਰ ਉਹਨਾਂ ਨੇ ਕਿਹਾ ਕਿ ਕੌਂਸਲਰ ਆਪਣੀਆਂ ਦਿੱਕਤਾਂ ਮੇਅਰ ਨੂੰ ਨਹੀਂ ਦੱਸਣਗੇ ਤਾਂ ਕਿਸ ਨੂੰ ਦੱਸਣਗੇ? ਉਹ ਚੁਣੇ ਹੋਏ ਨੁਮਾਇੰਦੇ ਨੇ, ਦਫ਼ਤਰ ਵਿੱਚ ਜਾ ਕੇ ਉਹਨਾਂ ਨੂੰ ਕੱਢਣਾ, ਉੱਥੋਂ ਧੱਕੇਸ਼ਾਹੀ ਕਰਨੀ, ਇਹ ਸਰਾਸਰ ਗਲਤ ਹੈ। ਦਿੱਲੀ ਤੋਂ aam aadmi party ਬਾਹਰ ਹੋ ਚੁੱਕੀ ਹੈ ਤੇ ਹੁਣ ਪੰਜਾਬ ਦੀ ਵਾਰੀ ਹੈ। ਭਾਜਪਾ ਦਾ ਅੰਦੋਲਨ ਰੁਕਣ ਵਾਲਾ ਨਹੀਂ, ਇਹ ਦਾਅਵਾ ਕੀਤਾ ਹੈ ਸਾਬਕਾ ਕੌਂਸਲਰ ਰਾਸ਼ੀ ਅਗਰਵਾਲ ਨੇ, ਭਾਜਪਾ ਦੇ ਲੀਡਰ ਨੇ। ਇਸੇ ਤਰ੍ਹਾਂ ਵੱਖ-ਵੱਖ ਕਾਂਗਰਸ ਦੇ ਆਗੂ ਜਿਵੇਂ ਪੰਕਜ ਕਾਕਾ ਨੇ, ਉਹਨਾਂ ਨੇ ਕਿਹਾ ਕਿ ਵਿਕਾਸ ਕਾਰਜਾਂ ਨੂੰ ਲੈ ਕੇ ਮੇਅਰ ਨੂੰ ਸੁਣਨੀਆਂ ਚਾਹੀਦੀਆਂ ਨੇ ਗੱਲਾਂ, ਦਿੱਕਤਾਂ, ਔਰ ਉਹਨਾਂ ਨੂੰ ਦਿਲ ਵੱਡਾ ਰੱਖਣਾ ਚਾਹੀਦਾ ਸੁਣਨ ਦੇ ਵਾਸਤੇ, ਇਸ ਤਰ੍ਹਾਂ ਪਰਚੇ ਨਹੀਂ ਕਰਾਉਣੇ ਚਾਹੀਦੇ। ਰਾਜਨੀਤਿਕ ਪਾਰਟੀਆਂ ਧਰਨੇ ਵਿੱਚ ਸ਼ਾਮਲ ਹੋ ਕੇ ਲੋਕਾਂ ਦੀ ਆਵਾਜ਼ ਬੁਲੰਦ ਕਰ ਰਹੀਆਂ ਨੇ, ਇਸ ਤਰੀਕੇ ਦੇ ਨਾਲ ਆਵਾਜ਼ ਗੱਲ ਕਹੀ ਗਈ ਹੈ। ਪਰ ਪੱਚੀ ਜਣਿਆਂ ਦੇ ਖਿਲਾਫ ਪਰਚਾ ਦਰਜ ਹੋ ਗਿਆ ਕਿ ਉਹਨਾਂ ਨੇ ਮੇਅਰ ਦੇ ਕੰਮ ਵਿੱਚ ਵਿਘਨ ਪਾਇਆ ਤੇ ਉਹਨਾਂ ਨੂੰ ਗਲਤ ਤਰੀਕੇ ਦੇ ਨਾਲ ਰੋਕਣ ਦੀ ਕੋਸ਼ਿਸ਼ ਕੀਤੀ ਗਈ ਹੈ। aam aadmi party ਤੇ ਭਾਜਪਾ ਦੀ ਸਿਆਸਤ ਦੇ ਵਿੱਚ ਲਗਾਤਾਰ ਤਲਖੀ ਵੱਧ ਰਹੀ ਹੈ ਪੰਜਾਬ ਦੇ ਅੰਦਰ। ਦੇਖਦੇ ਹਾਂ ਕਿ ਇਸ ਦਾ ਨਤੀਜਾ ਕੀ ਨਿਕਲਦਾ ਹੈ। ਫਿਲਹਾਲ ਭਾਜਪਾ ਨੇ ਵੱਡੇ ਦੋਸ਼ ਲਾਏ ਨੇ, ਜਿਸ ਨੂੰ ਲੈ ਕੇ ਸਮਰਥਨ ਵੀ ਮਿਲਿਆ ਕਾਂਗਰਸ ਤੇ ਸ਼੍ਰੋਮਣੀ ਅਕਾਲੀ ਦਲ ਦਾ, ਕਿ ਮੇਅਰ ਵੱਡਾ ਦਿਲ ਰੱਖਣ, ਉਹਨਾਂ ਨੂੰ ਜੇਕਰ ਕੋਈ ਆਲੋਚਨਾ ਕਰਦਾ ਹੈ ਜਾਂ ਕੰਮ ਕਰਵਾਉਣ ਦੇ ਲਈ ਨਾਅਰੇਬਾਜ਼ੀ ਕਰਦਾ ਹੈ ਤੇ ਇਸ ਨੂੰ ਲੈ ਕੇ ਪਰਚੇ ਦਰਜ ਨਹੀਂ ਕਰਾਉਣੇ ਚਾਹੀਦੇ ਸਿਆਸੀ ਬਦਲਾਖੋਰੀ ਦੀ ਨੀਤੀ ਦੇ ਤਹਿਤ। ਅੱਜ ਭਾਜਪਾ ਦੇ ਪ੍ਰਧਾਨ ਸੁਨੀਲ ਜਾਖੜ ਨੇ ਵੀ ਇਹਨਾਂ ਗੱਲਾਂ ਦਾ ਜ਼ਿਕਰ ਕੀਤਾ ਕਿ ਭਾਜਪਾ ਵਿੱਚ ਜਾਂ ਕਿਸੇ ਹੋਰ ਪਾਰਟੀ ਵਿੱਚ ਕੀ ਚੱਲ ਰਿਹਾ ਜਾਂ ਕੌਣ ਸ਼ਾਮਲ ਹੋਣਾ ਚਾਹੀਦਾ, ਇਸ ਨੂੰ ਲੈ ਕੇ ਤਾਂ ਬਾਂਹ ਮਰੋੜ ਦਿੱਤੀ ਜਾਂਦੀ ਹੈ ਲੀਡਰਾਂ ਦੀ, ਪਰ ਜਿਹੜੇ ਖੁਦ aam aadmi party ਦੇ ਲੀਡਰ ਕਿਸੇ ਨਾ ਕਿਸੇ ਕਰਪਸ਼ਨ ਦੇ ਘੇਰੇ ਵਿੱਚ ਨੇ, ਉਹਨਾਂ ਵੱਲ ਨਾ ਵਿਜੀਲੈਂਸ ਭੇਜੀ ਜਾਂਦੀ ਹੈ ਤੇ ਨਾ ਹੀ ਉਹਨਾਂ ਦੇ ਖਿਲਾਫ ਕਿਸੇ ਤਰ੍ਹਾਂ ਦੀ ਕਾਨੂੰਨੀ ਕਾਰਵਾਈ ਕੀਤੀ ਜਾਂਦੀ ਹੈ। ਇਹ ਬਾਂਹ ਮਰੋੜਨ ਦਾ ਕੰਮ ਵਿਰੋਧੀਆਂ ਲਈ ਕੀਤਾ ਜਾ ਰਿਹਾ ਹੈ। ਇਹ ਦਾਅਵਾ ਸੂਬਾ ਪ੍ਰਧਾਨ ਭਾਜਪਾ ਦੇ ਸੁਨੀਲ ਜਾਖੜ ਵੀ ਕਰ ਚੁੱਕੇ ਨੇ। ਹੁਣ ਦੇਖਦੇ ਆ ਲੁਧਿਆਣਾ ਦੇ ਵਿੱਚ ਉੱਠਿਆ ਇਹ ਮਸਲਾ, ਭਖਿਆ ਇਹ ਮਸਲਾ ਕਿੱਥੇ ਤੱਕ ਜਾ ਕੇ ਰੁਕਦਾ ਹੈ, ਕਿਉਂਕਿ ਪੁਲਿਸ ਨੇ ਦਾਅਵਾ ਕੀਤਾ ਕਿ ਜਲਦੀ ਹੀ ਜਿਨ੍ਹਾਂ ਖਿਲਾਫ ਐਫ ਆਈ ਆਰ ਦਰਜ ਹੋਈ ਹੈ ਉਹਨਾਂ ਦੀ ਗ੍ਰਿਫਤਾਰੀ ਵੀ ਕੀਤੀ ਜਾ ਸਕਦੀ ਹੈ। ਹੁਣ ਪੋਲੀਟੀਕਲ ਤੌਰ ਦੇ ਉੱਤੇ, ਸਿਆਸੀ ਤੌਰ ਦੇ ਉੱਤੇ ਇਸ ਹੰਗਾਮੇ ਦੇ ਵਿੱਚੋਂ ਜਾਂ ਇਸ ਸਾਰੇ ਵਿਵਾਦ ਦੇ ਵਿੱਚੋਂ ਕਿਹੜੀ ਪਾਰਟੀ ਦਾ ਪੋਲੀਟੀਕਲ ਤੌਰ ਤੇ ਨੁਕਸਾਨ ਹੁੰਦਾ ਤੇ ਕਿਸ ਨੂੰ ਲਾਭ ਮਿਲਦਾ ਹੈ, ਇਹ ਤੇ ਹੁਣ ਆਉਣ ਵਾਲਾ ਸਮਾਂ ਦੱਸੇਗਾ। ਪਰ ਭਾਜਪਾ ਨੇ ਅਣਮਿੱਥੇ ਸਮੇਂ ਦੇ ਲਈ ਆਪਣਾ ਧਰਨਾ ਸ਼ੁਰੂ ਕਰ ਦਿੱਤਾ। ਉਹਨਾਂ ਨੇ ਇਹ ਵੀ ਕਿਹਾ ਕਿ ਸਿਰਫ ਪੱਚੀ ਦੇ ਖਿਲਾਫ ਨਹੀਂ, ਇੱਥੇ ਹਜ਼ਾਰਾਂ ਦੀ ਗਿਣਤੀ ਵਿੱਚ ਵਰਕਰ ਆਉਣਗੇ, ਜੇ ਦਮ ਹੈ ਤਾਂ ਫਿਰ ਸਭ ਤੇ ਪਰਚਾ ਕਰਕੇ ਦਿਖਾਓ। ਇਹ ਸਾਰੀਆਂ ਗੱਲਾਂ ਦੇ ਇੱਕ ਦੂਜੇ ਨੂੰ ਚੈਲੰਜ ਕੀਤੇ ਜਾ ਰਹੇ ਨੇ। ਹਾਲਾਂਕਿ ਮੇਅਰ ਇੰਦਰਜੀਤ ਕੌਰ ਨੇ ਵੀ ਸਪਸ਼ਟੀਕਰਨ ਦਿੱਤਾ ਹੈ ਕਿ ਉਹਨਾਂ ਵੱਲੋਂ ਕਿਸੇ ਨੂੰ ਵੀ ਬਾਹਰ ਨਹੀਂ ਕੱਢਿਆ ਗਿਆ, ਪਰ ਕੁਝ ਕੌਂਸਲਰ ਉੱਚੀ ਆਵਾਜ਼ ਵਿੱਚ ਬੋਲੇ, ਜਿਸ ਦੇ ਕਰਕੇ ਉਹਨਾਂ ਨੇ ਬਦਤਮੀਜ਼ੀ ਕੀਤੀ ਜਾਂ ਕਹਿ ਲਓ ਕਿ ਉਹਨਾਂ ਨੇ ਰਾਹ ਰੋਕਣ ਦੀ ਗੱਲ ਕੀਤੀ, ਤਾਂ ਸਿਕਿਉਰਿਟੀ ਗਾਰਡ ਦੀ ਸ਼ਿਕਾਇਤ ਦੇ ਉੱਤੇ ਹੀ ਇਹ ਪਰਚਾ ਦਰਜ ਮੇਅਰ ਵੱਲੋਂ ਕਰਵਾ ਦਿੱਤਾ ਗਿਆ। ਦੇਖਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਇਸ ਮਾਮਲੇ ਵਿੱਚ ਸੀਨੀਅਰ ਲੀਡਰਸ਼ਿਪ, ਚਾਹੇ ਭਾਜਪਾ ਵੱਲੋਂ ਜਾਂ aam aadmi party ਵੱਲੋਂ, ਲੁਧਿਆਣਾ ਦੀ ਸਿਆਸਤ ਵਿੱਚ ਕੀ ਕੁਝ ਕਹਿੰਦੀ ਹੈ, ਆਉਣ ਵਾਲਾ ਸਮਾਂ ਦੱਸੇਗਾ। ਫਿਲਹਾਲ ਤੁਸੀਂ ਬਣੇ ਰਹੋ A B C Punjab ਦੇ ਨਾਲ।